ਰਾਣੀ ਵਾਲੇ ਦੀ ਟੀਮ ਨੂੰ ਬੇਨਤੀ ਕੀਤੀ ਜਾਂਦੀ ਹੈ, ਆਪਦਾ ਵਜਨ ਕਰਾਓ ਛੇਤੀ ਦੀ ਛੇਤੀ।
ਇੱਕ ਇੱਕ ਖਿਡਾਰੀ ਸਾਰੀਆਂ ਟੀਮਾਂ ਦਾ ਜਲਦੀ ਪਹੁੰਚੇ। ਦੋਦਾ ਪੰਨੀ ਵਾਲਾ, ਮੋਹਲਾ ਭਾਈ ਰੂਪਾ, ਕਿਲੀ ਨਿਹਾਲ ਸਿੰਘ ਵਾਲਾ, ਸਾਰੀਆਂ ਟੀਮਾਂ ਦੇ ਇੱਕ ਇੱਕ ਖਿਡਾਰੀ ਜਲਦੀ ਆਵੇ। ਐਂਟਰੀ।
ਬਸ ਕਰ ਜਾ ਭੈਣ।
ਹੈਲੋ, ਛੋਟੇ ਛੋਟੇ ਬੱਚੇ ਪਿੰਡ ਪੰਨੀ ਵਾਲੇ, ਬਹੁਤ ਵਧੀਆ ਸ਼ੋਅ ਮੈਚ ਮੁਕਾਬਲਾ ਹੈ। ਇੱਕ ਪਾਸੇ ਟੀਮ ਹੈ ਆਜ਼ਾਦ ਕਬੱਡੀ ਕਲੱਬ ਘੱਲ ਕਲਾਂ ਦੀ, ਬਾਬਾ ਜੀ ਦੇ ਡੇਰੇ ਵਾਲੀ ਸਾਈਡ ਹੈ, ਤੇ ਦੂਸਰੇ ਪਾਸੇ ਮਾਤਾ ਪੰਜਾਬ ਕੌਰ ਕਬੱਡੀ ਕਲੱਬ ਨੰਗਲ ਅੰਬੀਆਂ ਦੀ ਟੀਮ ਪਿੰਡ ਵਾਲੀ ਸਾਈਡ ਹੈ। ਬਹੁਤ ਵਧੀਆ ਖਿਡਾਰੀ ਹੈ। ਇਧਰਲੇ ਪਾਸੇ ਸੰਦੀਪ ਦੀ ਕਬੱਡੀ ਹੈ ਤੇ ਪੁਆਇੰਟ ਤੋਦੇ ਵਾਲੇ ਸੰਦੀਪ ਨੇ ਆਪਣੀ ਟੀਮ ਦੇ ਹਿੱਸੇ ਜੋੜਿਆ। ਬਾਈ ਜਲਦੀ ਨਾਲ ਟਾਈਆਂ ਪਾ ਕੇ ਲਿਸਟ ਭੇਜ ਦਿਓ ਯਾਰ। ਕਿਹਦਾ ਮੈਚ ਹੈ ਪਹਿਲਾਂ? ਮੱਲਣ ਤੇ ਰਾਣੀ ਵਾਲੇ ਦਾ ਪਹਿਲਾ ਮੈਚ ਹੈ। ਦੂਸਰਾ ਮੈਚ ਦੋਦਾ ਵਰਸਸ ਭਾਈ ਰੂਪਾ, ਡੇਰਾ ਸੇਖੂ ਵਰਸਸ ਪੰਘਾਲਾ ਦਾ ਤੀਸਰਾ ਮੈਚ ਹੈ।
ਪੰਨੀ ਵਾਲਾ ਤੇ ਮੋਹਲਾ ਦਾ ਚੌਥਾ ਮੈਚ ਹੈ ਕਿ ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ, ਜਿਹੜੇ ਮੂੰਹ ਚੋਂ ਬਾਂਗ ਨਿਕਲ ਗਏ ਉਹ ਵਿਰਸੇ ਨਹੀਂ ਜਾਣੇ। ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ। ਅੱਜ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਮੇਰੇ ਵੀਰੋ ਵੱਡਾ ਮੇਲਾ ਕਰਵਾਇਆ ਜਾ ਰਿਹਾ ਹੈ। ਐਨ ਵੱਡੇ ਮੇਲੇ ਤੇ ਕਹਿੰਦੇ ਸ਼ਾਨਦਾਰ ਕਬੱਡੀ ਦਾ ਟੂਰਨਾਮੈਂਟ, ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। ਧੰਨ ਧੰਨ ਬਾਬਾ ਟਿੱਬੀ ਵਾਲਾ ਦੁਨੀਆ ਗੱਲਾਂ ਕਰਦੀ ਹੈ, ਉਹ ਦੁਨੀਆ ਤੇ ਵਡਭਾਗਾ ਬੰਦਾ ਜਿਸ ਤੇ ਰਹਿਮਤ ਤੇਰੇ ਦਰ ਦੀ ਹੈ। ਧੰਨ ਧੰਨ ਬਾਬਾ ਟਿੱਬੀ ਵਾਲਾ ਅੱਜ ਦੁਨੀਆ ਗੱਲਾਂ ਕਰਦੀ ਹੈ। ਮਹਾਂਪੁਰਸ਼ਾਂ ਦਾ ਆਸ਼ੀਰਵਾਦ ਹੈ ਮੇਰੇ ਵੀਰੋ, ਅਪਾਰ ਕਿਰਪਾ ਇਸ ਨਗਰ ਦੇ ਉੱਪਰ ਕਰ ਰਹੇ ਹੈ। ਇਸ ਮੇਲੇ ਦੀ ਜਿੰਨੇ ਵੀ ਸਤਿਕਾਰਯੋਗ ਭਰਾ ਸਾਡੇ ਸੇਵਾਵਾਂ ਦੇ ਰਹੇ ਹੈ, ਸਾਰੇ ਸੇਵਾਦਾਰ ਭਰਾਵਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਉਹਦੇ ਨਾਲ ਹੀ ਮੇਲਾ ਕਮੇਟੀ ਦਾ ਵੀ ਧੰਨਵਾਦ ਹੈ, ਸਾਡੇ ਪ੍ਰਧਾਨ ਸਾਹਿਬ ਬਾਈ ਸੁਖਮੰਦਰ ਜਟਾਣਾ ਜੀ, ਉੱਥੇ ਨਾਲ ਹੀ ਹਰ ਸਾਡਾ ਵੀਰ ਧੰਨਵਾਦ ਕਰਾਂਗੇ ਡੀਜੇ ਸਾਊਂਡ ਵਾਲੇ ਭਰਾ ਦਾ। ਉਧਰਲੇ ਪਾਸੇ ਮੈਂ ਦੇਖ ਰਿਹਾ ਵੀ ਨੌਜਵਾਨ ਦੀ ਪਾਈ ਹੋਈ ਕਬੱਡੀ ਹੈ, ਜਾਫੀ ਤਿੰਨ ਹੈ ਬੀਏ ਵਰਗੇ ਗੱਭਰੂ। ਉਧਰਲੇ ਪਾਸੇ ਦੇਖ ਲਿਆ ਵੀ ਲੱਕ ਨੂੰ ਲਪੇਟਾ ਕੈਂਚੀ ਵੱਜੀ ਹੈ ਤੇ ਪੁਆਇੰਟ ਜਾਫੀ ਦਾ। ਰਾਣੀ ਵਾਲੇ ਦੀ ਟੀਮ ਤੇ ਮੱਲਣ ਕਿਉਂ ਨਹੀਂ ਆ ਰਹੇ ਬਾਈ? ਰਾਣੀ ਵਾਲੇ ਦੀ ਟੀਮ ਤੇ ਮੱਲਣ ਆ ਬਾਈ ਗਿਣੀ ਜਾਂਦਾ, ਮੈਂ ਨਹੀਂ ਕਹਿੰਦਾ। ਮੱਲਣ ਤੇ ਰਾਣੀ ਵਾਲਾ ਕਿਉਂ ਨਹੀਂ ਆ ਰਹੇ ਬਾਈ? ਦੋਦਾ ਤੇ ਭਾਈ ਰੂਪਾ ਫੁੱਲੋ।